ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਤੇਜ ਸਿੰਘ ਪੰਨੂ ਨੇ ਜ਼ਿਕਰ ਕੀਤਾ ਹੈ ਕਿ ਜਿਹੜਾ ਜਨਰਲ ਇਜਲਾਸ ਆ, ਉਹ ਡੀਸੀ ਦੀ ਹਾਜ਼ਰੀ ਵਿੱਚ ਹੁੰਦਾ, ਜਾਂ ਤੇ ਉਹਨਾਂ ਨੇ ਜਿਹੜਾ ਗੁਰਦੁਆਰਾ ਐਕਟ 1925 ਨਹੀਂ ਪੜ੍ਹਿਆ, ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਹੁੰਦੀਆਂ ਨੇ, ਉਸ ਤੋਂ ਬਾਅਦ ਨਾਮਜ਼ਦਗੀਆਂ ਹੁੰਦੀਆਂ ਨੇ, 15 ਮੈਂਬਰ ਨਾਮਜ਼ਦ ਹੁੰਦੇ ਨੇ। ਨਾਮਜ਼ਦਗੀ ਤੋਂ ਬਾਅਦ ਜਿਹੜਾ ਪਹਿਲਾ ਇਜਲਾਸ ਹੁੰਦਾ ਆ, ਉਹ ਡੀਸੀ ਦੀ ਹਾਜ਼ਰੀ ਵਿੱਚ ਹੁੰਦਾ। ਉਸ ਤੋਂ ਬਾਅਦ ਜਿੰਨੇ ਵੀ ਇਜਲਾਸ, ਚਾਹੇ ਉਹ ਪ੍ਰਧਾਨਗੀ ਦਾ ਹੈ, ਪਰ ਅਹੁਦੇਦਾਰਾਂ ਦੀ ਚੋਣ ਦਾ ਹੈ, ਚਾਹੇ ਉਹ ਬਜਟ ਇਜਲਾਸ ਹੁੰਦਾ, ਇਹ ਸਾਰੇ ਇਜਲਾਸ ਮੁੜ ਕੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਹੁੰਦਾ, ਉਹ ਸੱਦਦੇ ਨੇ। ਇਸੇ ਹੀ ਤਰ੍ਹਾਂ ਅੱਜ ਉਹਨਾਂ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਨੇ, ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜੀ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਡਾਕਟਰ ਰੂਪ ਸਿੰਘ ਦਾ ਅਸਤੀਫਾ ਪ੍ਰਵਾਨ ਕੀਤਾ। ਪਤਾ ਨਹੀਂ ਉਹਨਾਂ ਨੇ ਉਹ ਜਾਣਕਾਰੀ ਪੂਰੀ ਉਹਨਾਂ ਨੇ ਕਿਉਂ ਨਹੀਂ ਲਈ, ਜਾਂ ਉਹਨਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਸੀ ਕਿ ਇਹ ਜਿਹੜਾ ਅਸਤੀਫਾ ਆਇਆ, ਇਹ ਧਾਮੀ ਸਾਹਿਬ ਨੇ ਪਾਸ ਨਹੀਂ ਕੀਤਾ। ਇਹ ਉਸ ਸਮੇਂ ਜਿਹੜੀ ਐਗਜ਼ੈਕਟਿਵ ਸੀ, ਉਹਦੇ ਵਿੱਚ ਧਾਮੀ ਸਾਹਿਬ ਜਨਰਲ ਸਕੱਤਰ ਸੀਗੇ, ਨਾ ਕਿ ਪ੍ਰੈਜ਼ੀਡੈਂਟ। ਤੇ ਜਿਹੜਾ ਅਸਤੀਫਾ ਪ੍ਰਵਾਨ ਕੀਤਾ, ਉਹ ਐਗਜ਼ੈਕਟਿਵ ਨੇ ਕੀਤਾ ਹੈ, ਜਿਹਦੇ ਜਨਰਲ ਸਕੱਤਰ ਸਰਦਾਰ ਧਾਮੀ ਸੀ, ਨਾ ਕਿ ਇਹ ਪ੍ਰੈਜ਼ੀਡੈਂਟ ਸੀ। ਮੈਂ ਪੰਨੂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪੰਨੂ ਸਾਹਿਬ, ਜਦੋਂ ਤੁਸੀਂ ਕੋਈ ਕਿਸੇ ਤੇ ਕਮੈਂਟ ਕਰਦੇ ਹੋ, ਪਹਿਲਾਂ ਉਹਦੀ ਜਾਣਕਾਰੀ ਲੈ ਲਿਆ ਕਰੋ, ਕਿਉਂਕਿ ਇਹ ਤੁਸੀਂ ਜਿਹੜੇ ਕਮੈਂਟ ਕਰ ਰਹੇ ਹੋ ਜਾਂ ਜਿਹਦੇ ਤੇ ਪੋਸਟਾਂ ਪਾ ਰਹੇ ਹੋ, ਇਹ ਇੱਕ ਧਾਰਮਿਕ ਸੰਸਥਾ ਹੈ। ਜਦੋਂ ਆਪਾਂ ਕਿਸੇ ਧਾਰਮਿਕ ਸੰਸਥਾ ਤੇ ਉਂਗਲ ਉਠਾਉਂਦੇ ਆ, ਮੈਂ ਸਮਝਦਾ ਕਿ ਉਹਦੇ ਨਾਲ ਸਿੱਖਾਂ 'ਚ ਗਲਤਫਹਿਮੀ ਪੈਦਾ ਹੁੰਦੀ ਆ ਤੇ ਗਲਤ ਜਾਣਕਾਰੀ ਦੇਣੀ ਕਿਸੇ ਵੀ ਤਰ੍ਹਾਂ ਉਚਿਤ ਨਹੀਂ। ਜੇ ਤੁਸੀਂ ਕੋਈ ਜਾਣਕਾਰੀ ਦੇਣੀ ਹੈ ਜਾਂ ਜਾਣਕਾਰੀ ਪਾਉਂਦੇ ਹੋ, ਤਾਂ ਉਹਦੇ ਲਈ ਸਹੀ ਤੱਥ ਜ਼ਰੂਰੀ ਨੇ, ਤਾਂ ਜੋ ਸੰਗਤਾਂ 'ਚ ਜਿਹੜੀ ਉਹ ਗਲਤਫਹਿਮੀ ਪੈਦਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਤੇਜ ਸਿੰਘ ਪੰਨੂ ਨੇ ਜ਼ਿਕਰ ਕੀਤਾ ਹੈ ਕਿ ਜਿਹੜਾ ਜਨਰਲ ਇਜਲਾਸ ਆ, ਉਹ ਡੀਸੀ ਦੀ ਹਾਜ਼ਰੀ ਵਿੱਚ ਹੁੰਦਾ, ਜਾਂ ਤੇ ਉਹਨਾਂ ਨੇ ਜਿਹੜਾ ਗੁਰਦੁਆਰਾ ਐਕਟ 1925 ਨਹੀਂ ਪੜ੍ਹਿਆ, ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਹੁੰਦੀਆਂ ਨੇ, ਉਸ ਤੋਂ ਬਾਅਦ ਨਾਮਜ਼ਦਗੀਆਂ ਹੁੰਦੀਆਂ ਨੇ, 15 ਮੈਂਬਰ ਨਾਮਜ਼ਦ ਹੁੰਦੇ ਨੇ। ਨਾਮਜ਼ਦਗੀ ਤੋਂ ਬਾਅਦ ਜਿਹੜਾ ਪਹਿਲਾ ਇਜਲਾਸ ਹੁੰਦਾ ਆ, ਉਹ ਡੀਸੀ ਦੀ ਹਾਜ਼ਰੀ ਵਿੱਚ ਹੁੰਦਾ। ਉਸ ਤੋਂ ਬਾਅਦ ਜਿੰਨੇ ਵੀ ਇਜਲਾਸ, ਚਾਹੇ ਉਹ ਪ੍ਰਧਾਨਗੀ ਦਾ ਹੈ, ਪਰ ਅਹੁਦੇਦਾਰਾਂ ਦੀ ਚੋਣ ਦਾ ਹੈ, ਚਾਹੇ ਉਹ ਬਜਟ ਇਜਲਾਸ ਹੁੰਦਾ, ਇਹ ਸਾਰੇ ਇਜਲਾਸ ਮੁੜ ਕੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਹੁੰਦਾ, ਉਹ ਸੱਦਦੇ ਨੇ। ਇਸੇ ਹੀ ਤਰ੍ਹਾਂ ਅੱਜ ਉਹਨਾਂ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਨੇ, ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜੀ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਡਾਕਟਰ ਰੂਪ ਸਿੰਘ ਦਾ ਅਸਤੀਫਾ ਪ੍ਰਵਾਨ ਕੀਤਾ। ਪਤਾ ਨਹੀਂ ਉਹਨਾਂ ਨੇ ਉਹ ਜਾਣਕਾਰੀ ਪੂਰੀ ਉਹਨਾਂ ਨੇ ਕਿਉਂ ਨਹੀਂ ਲਈ, ਜਾਂ ਉਹਨਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਸੀ ਕਿ ਇਹ ਜਿਹੜਾ ਅਸਤੀਫਾ ਆਇਆ, ਇਹ ਧਾਮੀ ਸਾਹਿਬ ਨੇ ਪਾਸ ਨਹੀਂ ਕੀਤਾ। ਇਹ ਉਸ ਸਮੇਂ ਜਿਹੜੀ ਐਗਜ਼ੈਕਟਿਵ ਸੀ, ਉਹਦੇ ਵਿੱਚ ਧਾਮੀ ਸਾਹਿਬ ਜਨਰਲ ਸਕੱਤਰ ਸੀਗੇ, ਨਾ ਕਿ ਪ੍ਰੈਜ਼ੀਡੈਂਟ। ਤੇ ਜਿਹੜਾ ਅਸਤੀਫਾ ਪ੍ਰਵਾਨ ਕੀਤਾ, ਉਹ ਐਗਜ਼ੈਕਟਿਵ ਨੇ ਕੀਤਾ ਹੈ, ਜਿਹਦੇ ਜਨਰਲ ਸਕੱਤਰ ਸਰਦਾਰ ਧਾਮੀ ਸੀ, ਨਾ ਕਿ ਇਹ ਪ੍ਰੈਜ਼ੀਡੈਂਟ ਸੀ। ਮੈਂ ਪੰਨੂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪੰਨੂ ਸਾਹਿਬ, ਜਦੋਂ ਤੁਸੀਂ ਕੋਈ ਕਿਸੇ ਦੇ ਕਮੈਂਟ ਕਰਦੇ ਹੋ, ਪਹਿਲਾਂ ਉਹਦੀ ਜਾਣਕਾਰੀ ਲੈ ਲਿਆ ਕਰੋ, ਕਿਉਂਕਿ ਇਹ ਤੁਸੀਂ ਜਿਹੜੇ ਕਮੈਂਟ ਕਰ ਰਹੇ ਹੋ ਜਾਂ ਜਿਹਦੇ ਤੇ ਪੋਸਟਾਂ ਪਾ ਰਹੇ ਹੋ, ਇਹ ਇੱਕ ਧਾਰਮਿਕ ਸੰਸਥਾ ਹੈ। ਜਦੋਂ ਆਪਾਂ ਕਿਸੇ ਧਾਰਮਿਕ ਸੰਸਥਾ ਤੇ ਉਂਗਲ ਉਠਾਉਂਦੇ ਆ, ਮੈਂ ਸਮਝਦਾ ਕਿ ਉਹਦੇ ਨਾਲ ਸਿੱਖਾਂ 'ਚ ਗਲਤਫਹਿਮੀ ਪੈਦਾ ਹੁੰਦੀ ਆ ਤੇ ਗਲਤ ਜਾਣਕਾਰੀ ਦੇਣੀ ਕਿਸੇ ਵੀ ਤਰ੍ਹਾਂ ਉਚਿਤ ਨਹੀਂ। ਜੇ ਤੁਸੀਂ ਕੋਈ ਜਾਣਕਾਰੀ ਦੇਣੀ ਹੈ ਜਾਂ ਜਾਣਕਾਰੀ ਪਾਉਂਦੇ ਹੋ, ਤਾਂ ਉਹਦੇ ਲਈ ਸਹੀ ਤੱਥ ਜ਼ਰੂਰੀ ਨੇ, ਤਾਂ ਜੋ ਸੰਗਤਾਂ 'ਚ ਜਿਹੜੀ ਉਹ ਗਲਤਫਹਿਮੀ ਪੈਦਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।